ਪੰਜਾਬ ਭਾਜਪਾ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦੀ ਗ੍ਰਿਫਤਾਰੀ ਦੀ ਮੈਂ ਸਖਤ ਨਿਖੇਧੀ ਕਰਦਾ। ਜਾਖੜ ਸਾਹਿਬ ਨੂੰ ਕਿਸ ਵਾਸਤੇ ਗ੍ਰਿਫਤਾਰ ਕੀਤਾ ਗਿਆ ਹੈ? ਮੈਂ ਪੰਜਾਬੀ ਵੀਰਾਂ ਨੂੰ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਕੌਮੀ ਸਰਕਾਰ ਹੈ, ਨੈਸ਼ਨਲ ਗਵਰਨਮੈਂਟ ਹੈ, ਨਰਿੰਦਰ ਮੋਦੀ ਜੀ ਦੀ ਗਵਰਨਮੈਂਟ ਹੈ, ਉਹਦੀ ਬਹੁਤ ਸਾਰੀਆਂ ਲੋਕ ਪੱਖੀ ਜਨ ਕਲਿਆਣ ਦੀ ਨੀਤੀਆਂ ਹੈ। ਉਹ ਹੈਗੀਆਂ ਬੇਰੋਜ਼ਗਾਰਾਂ ਵਾਸਤੇ, ਯੁਵਾਵਾਂ ਵਾਸਤੇ, ਮਹਿਲਾਵਾਂ ਵਾਸਤੇ, ਦਲਿਤਾਂ ਵਾਸਤੇ, ਕਿਸਾਨਾਂ ਵਾਸਤੇ, ਜਿੰਨੇ ਲੇਬਰ ਮਜ਼ਦੂਰ ਹੈਗੇ ਹੈ ਜਾਂ ਮੋਚੀ ਹੈ, ਲੋਹਾਰ ਹੈ, ਨਾਈ ਹੈ, ਕਈ ਤਰ੍ਹਾਂ ਦੇ ਗਰੀਬ ਜਿਹੜੇ ਵੰਚਿਤ ਵਰਗ ਹੈ, ਉਹਨਾਂ ਵਾਸਤੇ ਲੋਕ ਭਲਾਈ ਦੀ ਸਕੀਮਾਂ ਨੇ। ਭਾਰਤੀ ਜਨਤਾ ਪਾਰਟੀ ਨੇ ਪਿਛਲੇ ਵੀਹ ਮਈ ਤੋਂ ਇਹ ਮੁਹਿੰਮ ਚਲਾਈ ਹੈ ਕਿ ਜਿਹੜੇ ਇਹਨਾਂ ਲੋਕ ਪੱਖੀ ਨੀਤੀਆਂ 'ਚ ਐਨਰੋਲ ਨਹੀਂ ਹੋਏ, ਉਹਨਾਂ ਨੂੰ ਦਾ ਐਨਰੋਲਮੈਂਟ ਦਵਾ ਕੇ ਇਹਨਾਂ ਦਾ ਫਾਇਦਾ ਦਿਵਾਇਆ ਜਾਏ। ਇਹਦੇ ਵਾਸਤੇ ਸੀਐਸਸੀ ਸੈਂਟਰ ਦੇ ਸਹਾਇਤਾ ਦੇ ਨਾਲ ਅਸੀਂ ਹਰ ਜਗ੍ਹਾ ਜਿਹੜੇ ਪੰਜਾਬ 'ਚ ਕੈਂਪ ਲਾ ਰਹੇ ਸੀ। ਸਰਕਾਰ ਨੇ ਸਾਡੇ ਦੋ ਤਿੰਨ ਦਿਨ ਪਹਿਲੇ ਕੈਂਪ ਬੰਦ ਕਰਾਤੇ। ਇਸ ਤਰ੍ਹਾਂ ਹੀ ਇੱਕ ਬਲੂਆਨੇ ਦੇ ਅੰਦਰ ਕੈਂਪ ਸੀਗਾ, ਰਾਏਪੁਰ ਪਿੰਡ 'ਚ ਸੀਗਾ ਤੇ ਉਹ ਕੱਲ੍ਹ ਬੰਦ ਕਰਾਇਆ। ਉੱਥੇ ਸਾਡੇ ਜ਼ਿਲ੍ਹਾ ਪ੍ਰਧਾਨ ਗ੍ਰਿਫਤਾਰ ਵੀ ਕੀਤੇ ਤੇ ਸੂਬਾ ਪ੍ਰਧਾਨ ਅੱਜ ਜਾਖੜ ਸਾਹਿਬ ਨੇ ਉਸੇ ਜਗ੍ਹਾ ਜਾ ਕੇ ਕੈਂਪ ਲਗਾਉਣ ਦੀ ਕੋਸ਼ਿਸ਼ ਕੀਤੀ। ਰਾਹ 'ਚ ਜਾਖੜ ਸਾਹਿਬ ਨੂੰ ਗ੍ਰਿਫਤਾਰ ਕਰ ਲਿਆ ਔਰ ਹੁਣ ਗ੍ਰਿਫਤਾਰ ਕਰਨ ਤੋਂ ਬਾਅਦ ਪੰਜਾਬ ਪੁਲਿਸ ਇੰਨੀ ਡਰ ਗਈ ਹੈ ਕਿ ਉਹਨਾਂ ਨੂੰ ਕਿਸੇ ਇੱਕ ਥਾਂ ਤੇ ਰੱਖ ਹੀ ਨਹੀਂ ਰਹੀ। ਗ੍ਰਿਫਤਾਰ ਕਰਕੇ ਪਹਿਲੇ ਇੱਕ ਰੈਸਟ ਹਾਊਸ 'ਚ ਲੈ ਗਏ, ਹੁਣ ਉਸ ਰੈਸਟ ਹਾਊਸ ਤੋਂ ਬਾਅਦ ਘੁਮਾ ਕੇ ਜਿਹੜਾ ਹੈਗਾ ਕਿ ਥਾਣੇ ਲੈ ਗਏ, ਫਿਰ ਦੂਜੇ ਥਾਣੇ ਲੈ ਗਏ, ਲਗਾਤਾਰ ਸੜਕ ਤੇ ਇਸ ਤਰ੍ਹਾਂ ਘੁਮਾਈ ਜਾ ਰਹੇ ਨੇ। ਮਾਨ ਸਾਹਿਬ, ਇੰਨਾ ਹੀ ਡਰ ਗਏ ਹੋ? ਹਾਲੇ ਤਾਂ ਇੱਕ ਪਹਿਲੀ ਗ੍ਰਿਫਤਾਰੀ ਹੋਈ ਹੈ, ਹਾਲੇ ਤਾਂ ਪਹਿਲੇ ਦਿਨ ਧਰਨੇ ਦੇ ਹੋਏ ਨੇ। ਚਿੰਤਾ ਨਾ ਕਰੋ, सरफरोशों की तमन्ना अब हमारे दिल में है, देखना है जोर कितना बाजुए कातिल में है। ਮਾਨ ਸਾਹਿਬ, ਲੋਕ ਪੱਖੀ ਜਿਹੜੀਆਂ ਨੀਤੀਆਂ, ਜਿਹੜੀ ਲੋਕ ਪੱਖੀ ਸਕੀਮਾਂ ਨੇ ਕੇਂਦਰ ਸਰਕਾਰ ਦੀਆਂ, ਉਹਨਾਂ ਨੂੰ ਪੰਜਾਬ 'ਚ ਹਰ ਗਰੀਬ ਜ਼ਰੂਰਤਮੰਦ ਤੱਕ ਅਸੀਂ ਪਹੁੰਚਾ ਕੇ ਰਵਾਂਗੇ।